ਕਿਉਂ ਠੀਕ ਹੈ ਚੂਕਾ ہمارا ਯਾਰ ਯਾਰ ਲੋਕ ਨੂੰ ਲੈ ਕੇ ਬਹੁਤ ਜਵਾਦ ਹੈ ਕਿ ਅੰਦਰ ਕਿੱਥੇ ਹੈ ਹਾਲਾਂਕਿ ਮਨਿਸਟਰ ਨੇ ਕਹਤਾ ਇਹ ਸਰਾਰਪੇ ਮਾਰਿਆ ਕਿਸ ਨੇ ਇਹ ਲੋਕਾ ਖਰਚ ਕਹਿੰਦੇ ਸੀ ਸਾਫ ਨਹੀਂ ਸਕਦੇ ਕਿਉਂਕਿ ਰੂਲ ਰੈਗੂਲੇਸ਼ਨ ਬਹੁਤ ਸਖਤ ਹੈ ਸੈਂਟਰ ਦੇ ਕਲ ਫਾਈਨੈਂਸ ਮੰਤਰੀ ਵਾਰੀ ਵਾਰੀ ਕਿਉਂ ਕਿਹਾ ਜਾਂਦਾ ਕਿ ਅਣਜਾਨ ਬੰਦਿਆਂ ਦੀ ਸਰਕਾਰ ਪੰਜਾਬ ਚ ਬਣਦੀ ਬਾਰੀ-ਵਾਰੀ ਕਿਉਂ ਕਿਹਾ ਜਾਂਦਾ ਕਿ ਮਸ਼ਹੂਰੀਆਂ ਵਾਲੀ ਸਰਕਾਰ ਬਣ ਗਈ ਹੈ ਇਹਨਾਂ ਨੂੰ ਕੁਝ ਪਤਾ ਨਹੀਂ ਹੈ ਮਾਦਿਆ ਪੁੱਤਾਂ ਨੂੰ ਯਾਰ ਇਹ ਮਨਿਸਟਰਸ ਦੇ ਹੈ ਦੇਅਰ ਕੈਬਨਿਟ ਮਨਿਸਟਰ ਦੇ ਹੈ ਕੈਬਨਿਟ ਮਨਿਸਟਰ ਸਟੇਟਮੈਂਟ ਦਿੰਦਾ ਹੋਇਆ ਜ਼ਰਾ ਜ਼ਰੂਰ ਸੋਚ ਕੇ ਵਿਚਾਰ ਕੇ ਘਰੇ ਕਿਉਂਕਿ ਇਹ ਸਟੇਟਮੈਂਟਸ ਰਿਕਾਰਡ ਹੋ ਜਾਂਦੀਆਂ ਹਨ ਔਰ ਸਾਰੀ ਉਮਰ ਦਾ ਪ੍ਰੂਫ ਹੋ ਜਾਂਦੀ ਹੈ ਹੁਣ ਪੁਰਾਣਾ ਵੇਲਾ ਤਾਂ ਚਲਾ ਗਿਆ ਵੀ ਲੀਡਰ ਜਿਹੜਾ ਮਰਜ਼ੀ ਕੁਝ ਬੋਲ ਕੇ ਆ ਗਿਆ ਤੇ ਉਹ ਨੂੰ ਕੋਈ ਯਾਦ ਨਹੀਂ ਰੱਖੇਗਾ ਸੋ ਹਮੇਸ਼ਾ ਕੈਬਨਿਟ ਦੇ ਅਹੁਦੇ ਤੇ ਜਿਹੜਾ ਬੰਦਾ ਹੈ ਮੈਂ ਤਾਂ ਕੁੱਤਾ ਹੀ ਕਰ ਸਕਦਾ ਹਾਂ ਲੇਕਿਨ ਕੈਬਨਿਟ ਦੇ ਜਿਹੜਾ ਅਹੁਦੇ ਤੇ ਬੰਦਾ ਬੈਠਾ ਉਹਨੂੰ ਸਵਾਲ ਜਿਹੜਾ ਉਹਨੂੰ ਆਨਸਰ ਉੱਤਰ ਸੋਚ ਸਮਝ ਕੇ ਦੇਣਾ ਚਾਹੀਦਾ ਹੁਣ ਮੁੰਡਿਆ ਸਾਹਿਬ ਕਹਿ ਰਹੇ ਨੇ ਸਤਕਾਰੀ ਯੋਗ ਨੇ ਸਾਡੇ ਪੜੇ ਕਿ 12000 ਕਰੋੜ ਰੁਪਇਆ ਪਿਆ ਹੁਣ ਪੁੱਛੋ ਕਿੱਥੇ ਪਿਆ ਕਿ ਇਹਦੀ ਬੈੱਡ ਦੇ ਥੱਲੇ ਪਿਆ ਜਾਂ ਕਿੱਥੇ ਪਿਆ ਫਾਈਨੈਂਸ ਮਿਨਿਸਟਰ ਕਹਿ ਰਹੇ ਨੇ ਕਿ ਨਹੀਂ ਸਾਡੇ ਕੋਲੇ ਕੋਈ ਪੈਸਾ ਨਹੀਂ ਅਨ ਬਿਲਕੁਲ ਇਹ ਗੱਲ ਸਹੀ ਹੈ ਕਿ ਸੱਚ ਦੱਸਣਾ ਚਾਹੀਦਾ ਹੈ ਜਨਤਾ ਨੂੰ ਜੋ ਜਦੋਂ ਤੁਸੀਂ ਗਵਰਨਮੈਂਟs ਹੈਗੇ ਹੋ ਤੁਹਾਨੂੰ ਝੂਠ ਬੋਲੋਗੇ ਤਾਂ ਜਨਤਾ ਬਹੁਤ ਹੀ ਚਿਰ ਤੁਹਾਨੂੰ ਲਾਈਕ ਨਹੀਂ ਕਰੇਗੀ ਬੀਟ ਐਨੀ ਪੋਲਿਟਿਸ਼ੀਅਨ ਮੈਂ ਕੱਲ ਵੀ ਕਿਹਾ ਸੀ 12 13000 ਕਰੋੜ ਰੁਪਏ ਦੀ ਇਹ ਰਕਮ ਜਿਹੜੀ ਹੈ ਇਹ ਕੇਂਦਰ ਨੂੰ ਵੀ ਪਤਾ ਹੈ ਵੀ ਪੰਜਾਬ ਕੋਲੇ ਹੈ ਨਹੀਂ ਇਹ ਪੈਸਾ 2010 ਤੋਂ ਲੈ ਕੇ ਤੇ ਹੁਣ ਤੱਕ ਕੇਂਦਰ ਦੀ ਸਰਕਾਰ ਸਮੇਂ-ਸਮੇਂ ਸਿਰ ਸਾਰੀਆਂ ਰਾਜਿਆਂ ਦੀਆਂ ਸਰਕਾਰਾਂ ਨੂੰ ਦਿੰਦੀ ਹੈ ਇਹ ਪੈਸਾ ਜਾਂ ਜੋ ਕੋਈ ਐਸੀ ਆਫਤ ਆ ਜੇ ਸਟੇਟ ਦੇ ਵਿੱਚ ਤੇ ਉਹਰੇ ਨਾਲ ਨਜਿੱਠਿਆ ਜਾ ਸਕੇ ਉਹ ਇਕੱਠਾ ਪਿਆ ਰਹਿੰਦਾ ਹੈ ਉਹਦੇ 'ਚ 25% ਇਹਨਾਂ ਦਾ ਸ਼ੇਅਰ ਹੁੰਦਾ ਹੈ 75 ਉਹਨਾਂ ਦਾ ਫੇਰ ਉਹ ਪੈਸੇ ਨੂੰ ਇੰਟਰਸਟ ਲੱਗ ਲੱਗੇ ਥੋੜਾ ਪੈਸਾ ਹੋਰ ਵੱਧ ਜਾਂਦਾ ਜਿਹਨੂੰ ਅੰਦਰ ਪਿਆ ਰਹਿੰਦਾ ਜਦੋਂ ਕੋਈ ਐਸੀ ਆਫਤ ਆ ਜਾਂਦੀ ਉਹਨੂੰ ਵਰਤਿਆ ਜਾਂਦਾ ਹੈ ਉਸ ਪੈਸੇ ਇਹ ਕੋਈ ਮੋਦੀ ਜੀ ਨੇ ਨਹੀਂ ਪੈਸਾ ਦਿੱਤਾ ਮਨਮੋਹਨ ਸਿੰਘ ਦੇ ਵੇਲੇ ਸ਼ੁਰੂ ਆਇਆ ਉਦੋਂ ਦਾ ਵੀ ਹੈ ਉਹ ਪੈਸਾ ਕਿੱਥੇ ਹੈ ਸੋ ਫਜ਼ੂਲ ਗੱਲਾਂ ਕਰਦੇ ਹੈ ਨੁਕਸਾਨ ਇਹਨਾਂ ਨੇ ਪੰਜਾਬ ਦਾ ਬਹੁਤ ਜ਼ਿਆਦਾ ਕਰਤਾ ਰੰਜੀਤ ਸਾਗਰ ਡੈਮ ਜਿਹੜਾ ਹੈ ਓਰੀ ਮਰਮਤ ਆਸੇ ਮੇਰਾ ਖਿਆਲ ਕੁਝ ਪੈਸਾ ਮੰਗਿਆ ਗਿਆ ਸੀ ਇਹਨਾਂ ਤੋਂ ਉਹ ਚਿੱਠੀ ਫਿਰਦੀ ਹੈ ਬਾਜ਼ਾਰ ਦੇ ਵਿੱਚ ਮੈਂ ਕਿਸੇ ਦਿਨ ਤੁਹਾਡੇ ਸਾਹਮਣੇ ਲੈ ਕੇ ਆਵਾਂਗਾ ਇਹਨਾਂ ਨੇ ਸਰਕਾਰ ਨੇ ਕਿਹਾ ਤਾਂ ਕਿ ਸਾਡੇ ਕੋਲ ਰਿਪੇਅਰ ਆਸੇ ਪੈਸੇ ਨਹੀਂ ਪੂਰੇ ਤਾਂ ਹੀ ਜਦੋਂ ਦਰ ਉਹ ਗੇਟ ਚੱਕੇ ਗਏ ਉਹ ਟੁੱਟ ਹੀ ਗਏ ਕਿਉਂਕਿ ਜਾਮ ਇਹਨੇ ਹੋ ਚੁੱਕੇ ਸੀ ਦਰਿਆਵਾਂ ਤੇ ਜੇ ਪੈਸਾ ਸਮੇਂ ਸਿਰ ਲੱਗਦਾ ਤੇ ਅੱਜ ਇਹ ਹਾਲਾਤ ਹੋਣੇ ਨਹੀਂ ਸੀ ਇਸ ਕਰਕੇ ਅਸੀਂ ਕਹਿੰਦੇ ਮੈਨ ਮੇਡ ਡਿਜਾਸਟਰ ਇਸ ਸਰਕਾਰਾਂ ਦੀ ਦਿੱਤੀ ਹੋਈ ਆਫਤ ਹੈ ਨਹੀਂ ਤਾਂ ਮੀਂਹ ਦਾ بارش ਦਾ ਪਾਣੀ ਦਰਿਆਵਾਂ ਦੇ ਵਿੱਚ ਨਹੀਂ ਲੰਘ ਜਾਣਾ ਸੀ ਜੇ ਅਸੀਂ ਉਹਦੇ ਤੇ ਪੈਸਾ ਲਾਇਆ ਹੁੰਦਾ ਤਾਂ ਬੜੀ ਸਾਹਿਬ ਇੱਕ ਇਹ ਦੱਸਿਓ ਕਿ ਜਿਹੜਾ ਸਰਕਾਰ ਕਹਿੰਦੀ ਹੈ ਕਿ ਉਹਦੇ ਨਿਜਮ ਬੜੇ ਸਖ ਨੇ ਅਸੀਂ ਨਹੀਂ ਕਰ ਸਕਦਾ ਤੁਸੀਂ ਵੀ ਕਿਹੜੇ ਨਹੀਂ ਦੇਖੋ ਨਿਜਮ ਮੈਂ ਕੱਲ ਤੁਹਾਨੂੰ ਦੱਸਤਾ ਦਿੱਤਾ ਇਹ ਜਿਹੜੇ ਨਿਯਮਾਂ ਦੀ ਗੱਲ ਕਰਦੇ ਉਹ ਸਾਰੇ ਨਿਯਮਾਂ ਦੀ ਬਿਲਕੁਲ ਸਖਤ ਹੈ ਤੁਸੀਂ ਹੋਰ ਇਸ ਤੇ ਚਿੱਠੀ ਲਿਖੋ 6800 ਰੁਪਿਆ ਕਿੱਲੇ ਤੋਂ ਵੱਧ ਦੇ ਨਹੀਂ ਸਕਦੇ 50000 ਰੁਪਿਆ ਪਸ਼ੂ ਦਾ ਦੇ ਸਕਦੇ ਆ ਚਲੋ ਯਾਰ ਇਹ ਤਾਂ ਦਿਓ ਹੁਣ ਨਿਯਮ ਸਖਤ ਹੈ ਔਰੀ ਲੜਾਈ ਲੜਨੀ ਹੈ ਉਹ ਸਾਰੇ ਕਵਾਂਗੇ ਵੀ ਨਿਯਮ ਖੋਲੋ ਭਈ ਤੁਸੀਂ ਕਹਿੰਦੇ ਹੋ 50000 ਰੁਪਿਆ ਏਕੜ ਤੇ ਦਿਓ ਉਹ ਕਹਿੰਦੇ ਆ ਸਾਡੇ ਕੋਲੇ 6800 ਰੁਪਿਆ ਅਸੀਂ ਕਹਿੰਦੇ ਲੱਖ ਰੁਪਿਆ ਦਿਓ ਉਗੀ ਝੋਨਾ ਜਿਹੜਾ ਸੀ 50000 ਦੀ ਫਸਲ ਖਰਾਬ ਹੋ ਗਈ 15000 ਰੁਪਏ ਜਾਈ ਲੱਗ ਗਈ 65 70000 ਦੀ ਤਾਂ ਫਸਲ ਖਰਾਬ ਹੀ ਹੋਈ ਫੇਰ ਹੁਣ ਜਦੋਂ ਚੱਕ ਕੇ ਕਰੂਗਾ ਉਹ ਲੱਖ ਰੁਪਏ ਚ ਪੈ ਗਿਆ 80 ਲੱਖ ਮੰਗਦੇ ਆ ਤੁਹਾਡੀ ਤੁਸੀਂ ਮੰਗ ਕੀਤੀ ਆ ਆਮ ਆਦਮੀ ਪਾਰਟੀ ਨੇ 50000 ਰੁਪਏ ਪ੍ਰਤੀ ਏਕੜ ਦਿਓ ਉਹ ਕਹਿੰਦੇ 6800 ਲਓ ਪਰ ਉਹ ਨਿਯਮ ਸੁਣੋ ਇੱਕ ਧਿਆਨ ਨਾਲ ਕਿੱਥੇ ਲੋਚਾ ਹੈ ਇਹ ਕਿਹੜੀ ਗੜਬੜ ਕਰ ਰਹੇ ਪੰਜਾਬ ਸਰਕਾਰ ਕਿਸੇ ਨੂੰ ਲੱਖ ਰੁਪਏ ਕਿੱਲਾ ਵੀ ਦੇ ਸਕਦੀ ਉਹਦੇ ਤੇ ਕੋਈ ਰੋਕ ਨਹੀਂ ਹੈ ਕਾਈਂਡਲੀ ਅੰਡਰਸਟੈਂਡ ਕਾਈਂਡਲੀ ਅੰਡਰਸਟੈਂਡ ਜਿਹੜਾ ਪੈਸਾ ਐਸਡੀਆਰਫ ਦਾ ਪੈਸਾ 13000 ਕਰੋੜ ਰੁਪਿਆ ਨੇਹਾ ਜੀ ਓਰੇ ਵਿੱਚ ਕੰਡੀਸ਼ਨਸ ਐ ਕਿ 50000 ਰੁਪਿਆ ਤੁਸੀਂ ਫਲਾਣੇ ਨੂੰ 6800 ਰੁਪਿਆ 680 ਰੁਪਏ ਤੁਸੀਂ ਏਕੜ ਵਾਸਤੇ ਬੱਕਰੀ ਵਾਸਤੇ 4000 ਰੁਪਿਆ ਐਦਾਂ ਐਦਾਂ ਕੰਡੀਸ਼ਨਸ ਐ ਜਿਹੜੀਆਂ ਪਰ ਜਿਹੜਾ ਹੁਣ ਇਹਨਾਂ ਨੇ 20000 ਦਾ ਐਲਾਨ ਕੀਤਾ ਵੀ ਏਕੜ ਪਰਤੀ ਦੇਵਾਂਗੇ ਪੰਜਾਬ ਸਰਕਾਰ ਭਾਵੇਂ 1.5 ਲੱਖ ਰੁਪਇਆ ਅਨਾਉਂਸ ਕਰਦੇ ਹੋਰ ਇਹ ਤੇ ਕੋਈ ਰੋਕ ਨਹੀਂ ਹੈ ਕਾਈਂਡਲੀ ਅੰਡਰਸਟੈਂਡ ਪੰਜਾਬ ਸਰਕਾਰ ਪੰਜਾਬ ਦਾ ਮੁੱਖ ਮੰਤਰੀ ਕਹੇ ਅਸੀਂ 1.5 ਲੱਖ ਰੁਪਇਆ ਦੇਵਾਂਗੇ ਹੁਣ ਕਹਿੰਦਾ ਨਾ ਵੀ 2000 ਰੁਪਇਆ ਦੇਵਾਂਗੇ ਉਹ ਐਸਟੀਆਰਐਫ ਦੇ ਪੈਸੇ ਤੇ ਰੋਕ ਹੈ ਜਿਹੜਾ ਉਹ ਤਾਂ ਹੈ ਹੀ ਨਹੀਂ ਤੁਸੀਂ ਉਹ ਵੰਡੀ ਕਿਵੇਂ ਸਕੋਗੇ ਯੂ ਡੋਨਟ ਹੈਵ ਦੈਟ ਮਨੀ ਜਿਹਦੇ ਤੇ ਕੰਡੀਸ਼ਨ ਲੱਗੀ ਉਹ ਮਨੀ ਹੈ ਨਹੀਂ ਤੁਹਾਡੇ ਕੋਲ ਅੱਛਾ ਵੜਿੰਗ ਸਾਹਿਬ ਤੋਂ ਇਹ ਬੇਵਕੂਫ ਨਾ ਬਣਾਓ ਪੰਜਾਬ ਸਰਕਾਰ ਬੇਵਕੂਫ ਨਾ ਬਣਾਓ ਵੜਿੰਗ ਸਾਹਿਬ ਤੁਹਾਨੂੰ ਲੱਗਦਾ ਨਹੀਂ ਕਿ ਇਹ ਸਕੈਮ ਹੋ ਸਕਦਾ ਕਿ ਕਿਸੇ ਸਕੈਮ ਦੀ ਜਾਂਚ ਹੋ ਜਾਣੀ ਚਾਹੀਦੀ ਇੱਕ ਵਾਰੀ ਪੈਸਾ ਗਿਆ ਤਾਂ ਗਿਆ ਕਿੱਥੇ ਲੱਗਿਆ ਦੇਖੋ ਯਾਰ ਤੁਸੀਂ ਦੇਖੋ ਮੈਂ ਨਾਟ ਲਾਈਕ ਅ ਪੋਲੀਟਿਸ਼ੀਅਨਸ ਕਿ ਐਵੇਂ ਕਿਸੇ ਨੂੰ ਫਲਾਣੇ ਨੂੰ ਬਿਕੋਜ਼ ਦਿਸ ਇਜ਼ ਅ ਵੈਰੀ ਈਜ਼ੀ ਥਿੰਗ ਟੂ ਸੇ ਸਕੈਮ ਇਹ ਸੌਖਾ ਕੰਮ ਹੈ ਜਿਹੜੀ ਗੱਲ ਜਿਹਨੂੰ ਕੋਈ ਜਿਹਨੂੰ ਕੋਈ ਨੌਲੇਜ ਨਹੀਂ ਹੈ ਜਿਹਨੂੰ ਕੋਈ ਸਮਝ ਨਹੀਂ ਹੈ ਉਹ ਪਹਿਲੀ ਗੱਲ ਕਹਿੰਦਾ ਵੀ ਗਾਂਬੀ ਹੋਣੀ ਹੈ ਜਾਂ ਫਲਾ ਨੀਤਾ ਲੋਗ ਨਾਟ ਪ੍ਰੈਸ ਵਾਲੇ ਨਹੀਂ ਨੀਤਾਲ ਮੇਰੀ ਕਹਿਣ ਦਾ ਮਤਲਬ ਥਿਸ ਇਜ਼ ਅ ਇਟਸੈਲਫ ਇਟਸ ਅ ਕ੍ਰਾਈਮ ਕਿਉਂਕਿ ਪੰਜਾਬ ਦੇ ਖਾਤੇ 'ਚ ਜਿਹੜੇ ਪੈਸੇ ਆਉਂਦੇ ਜਨਾਬ ਉਹਨੂੰ ਕਿਤੇ ਨਾ ਕਿਤੇ ਦਾ ਵਿਖਾਏ ਜਾਂਦੇ ਆ ਸਰਕਾਰ ਵੱਲੋਂ ਲਾਏ ਗਏ ਐ ਕੋਰਾ ਕੋਈ ਟੈਂਡਰ ਕੀਤਾ ਹੋਇਆ ਕਿਤੇ ਪੈਸੇ ਲਾਏ ਹੋਣੇ ਆ ਕਿਤੇ ਡਾਇਵਰਟ ਕੀਤਾ ਉਹਨਾਂ ਖਾਂਵਾ ਬਣਤੀਆਂ ਹੋਣੀਆਂ ਉਸ ਪੈਸੇ ਦੀ ਸੋ ਮੈਂ ਜੋ ਕਹਿ ਰਿਹਾ ਕਿ ਉਹ ਪੈਸਾ ਡਾਇਵਰਟ ਕਰਨਾ ਵੀ ਜਦੋਂ ਪੈਸਾ ਆਇਆ ਹੈ ਆਈ ਲਾ ਆ ਗਿਆ ਸੀ ਪੈਸੇ ਦੀ ਖਰੀਦ ਲਈ ਤੁਸੀਂ ਕਾਰ ਇਹ ਕ੍ਰਾਈਮ ਹੈ ਇਹ ਗਲਤ ਹੈ ਇਹ ਨਜਾਇਜ਼ ਹੈ ਇਹਨੂੰ ਸਕੈਮ ਗਿਨ ਲਓ ਇਹਨੂੰ ਗਬਨ ਗਿਨ ਲਓ ਇਹਨੂੰ ਕ੍ਰਾਈਮ ਗਿਨ ਲਓ ਇਹਨੂੰ ਬਦਕਲੀ ਸਮਝ ਲਓ ਮੈਨੂੰ ਫਾਈ ਟੈਂਸ਼ਨ ਹੈ ਮਾਫੀ ਕਰਦੇ ਜੇ ਇਹ ਹੋਇਆ ਹੈ ਪਰ ਸੱਚਾ ਇਹ ਉਹ ਗਲਤ ਹੋਇਆ ਹੈ ਮੈਂ ਨਹੀਂ ਕਹਿ ਰਹਾ ਪੂਰਾ ਪੰਜਾਬ ਕਹਿ ਰਿਹਾ ਹੈ ਬਾਹਮੇ ਪੈਸਾ ਚਾਹੀਏ 13000 ਕਰੋੜ ਰੁਪਇਆ ਹੁੰਦਾ ਚਲੋ ਹਮ ਜਿਸकी ਗਾଁ ਗਾਂ ਮਰ ਗਈ ਜਾਂ ਮੱਝ ਮਰ ਗਈ ਉਹਨੂੰ 50000 ਰੁਪਇਆ ਦਿੰਦੇ 6800 ਰੁਪਇਆ ਦਿੰਦੇ 6800 ਰੁਪਇਆ ਉਹ ਦੇ ਦਿੰਦੇ 40000 ਰੁਪਇਆ ਪੰਜਾਬ ਸਰਕਾਰ ਦੇ ਦਿੰਦੀ 20 ਦੀ ਥਾਂ ਤੇ 40 ਕਰ ਦਿਓ ਕਿਸੇ ਨੇ ਰੋਕਿਆ ਥੋੜੀ ਇਹ ਇਹ ਬੇਕੂ ਬਣਾ ਰਹੇ ਹੋ ਨੋਰਮਸ ਬਹੁਤ ਸਖਤ ਹੈ ਇੱਕਤਰ ਉਹ ਨਾਨਸ ਸਖਤ ਹੈ ਚਾਚਾ ਜੇ ਤੇਰੇ ਕੋਲ ਇਹ 13000 ਕਰੋੜ ਰੁਪਇਆ ਹੁੰਦਾ ਫਿਰ ਉਹਦਾ ਤੇਰੇ ਕੋਲ ਪੈਸੇ ਹੀ ਆਣੀ ਤੁਸੀਂ ਦੱਸੋ ਵੀ ਆ 14000 ਕਰੋੜ ਅਸੀਂ 20000 ਕਰੋੜ ਦਿੱਤਾ ਤੇ 60000 ਰੁਪਏ ਏਕੜ ਦੇ ਦਿਆਂਗੇ ਤੁਸੀਂ ਦੇ ਸਕਦੇ ਹੋ ਦੱਸੋ ਕਿਹੜਾ ਕਾਨੂੰਨ ਤੁਹਾਨੂੰ ਰੋਕਦਾ ਹੈ ਕਿਉਂ ਬੇਫਕੂ ਬਣਾ ਰਹੇ ਹੋ ਧੰਨਵਾਦ